ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਉਲਟੀ ਦੀ ਦਵਾਈ ਦੱਸਦੇ ਆਂ ਕਿ ਕਿੰਨੀ ਵੀ ਉਲਟੀ ਲੱਗੀ ਹੋਵੇ, ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜਿਹੜੀ ਆਪਾਂ ਚੀਜ਼ ਦੇਖ ਰਹੇ ਨਾ, ਇਹ ਪੁਦੀਨਾ ਹੈ ਜੀ। ਆਹ ਪੁਦੀਨਾ ਹੈਗਾ, ਜਿਹਦੀ ਆਪਾਂ ਚਟਣੀ ਬਣਾਉਣੀ ਹੁੰਦੀ ਹੈ, ਉਹ ਪੁਦੀਨਾ। ਤੇ ਆਹ ਹੈਗੀ ਮਿਸਰੀ। ਇਹ ਮਿਸਰੀ ਹੈ, ਤਾਗਾ ਮਿਸਰੀ ਕਹਿੰਦੇ ਜੀ ਇਹਨੂੰ। ਇਹ ਪੁਦੀਨਾ ਤੇ ਤਾਗਾ ਮਿਸਰੀ, ਇਹ ਦੋਨਾਂ ਚੀਜ਼ਾਂ ਨੂੰ ਲੈ ਕੇ ਪਹਿਲਾਂ ਪੁਦੀਨੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪੱਤੇ ਪੱਤੇ ਲਾਹ ਕੇ ਇਹਨੂੰ ਧੋ ਲੈਣਾ ਜੀ। ਧੋ ਕੇ ਫੇਰ ਇਹਨੂੰ ਮਿਕਸੀ 'ਚ ਰਗੜ ਲੈਣਾ। ਤੇ ਆਪਾਂ ਨਾ ਆਹ ਪਹਿਲਾਂ ਰਗੜੀ ਬੈਠੇ ਆ, ਇਹ ਤਿਆਰ ਕਰੀ ਬੈਠੇ ਆਪਾਂ ਰਗੜ ਕੇ। ਰਗੜ ਕੇ ਫੇਰ ਇਹਨੂੰ ਆਪਾਂ ਇਹ ਕੱਪੜੇ ਥਾਣੀ, ਇੱਕ ਬਾਟੀ ਤੇ ਕੱਪੜਾ ਧਰ ਲਓ। ਕੱਪੜਾ ਧਰ ਕੇ ਫੇਰ ਆਪਾਂ ਇਹਨੂੰ ਐ ਪਾ ਕੇ ਫੇਰ ਆਪਾਂ ਇਹਨੂੰ ਪੁਣ ਲੈਣਾ। ਇਹ ਪੇਸਟ ਨੂੰ ਆਪਾਂ ਇਹਨੂੰ ਐ ਪੁਣ ਕੇ ਚੰਗੀ ਤਰ੍ਹਾਂ ਨਿਚੋੜ ਲੈਣਾ ਇਹਨੂੰ ਐ। ਆਪਾਂ ਇਹਨੂੰ ਨਿਚੋੜ ਲੈਣਾ। ਇਹ ਪੁਣ ਲਿਆ ਆਪਾਂ, ਹੁਣ ਇਹ ਪੇਸਟ ਤਿਆਰ ਹੋ ਗਿਆ। ਤਿਆਰ ਹੋ ਗਿਆ ਤੇ ਆਪਾਂ ਇਹਨੂੰ ਪੀ ਲੈਣਾ। ਇਹਨੂੰ ਪੀਣ ਤੋਂ ਬਾਅਦ ਮੁੜ ਕੇ ਬਾਅਦ 'ਚ ਉਲਟੀ ਨਹੀਂ ਆਉਂਦੀ, ਕਿੰਨੀ ਵੀ ਉਲਟੀ ਲੱਗੀ ਹੋਵੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਿਓ ਜ਼ਰੂਰ ਤੇ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਸਿਹਤ ਸੰਬੰਧੀ ਮਿਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।